ਲੱਕੜ ਦੀ ਉਹ ਆ ਆਲੂ ਛਾਂਟਣੇ ਵਾਲੀ ਮਸ਼ੀਨ। ਟੋਮੈਟੋ, ਟਮਾਟਰ ਛਾਂਟਣੇ ਵਾਲੀ। ਆ ਆਲੂ ਪੱਟਣੇ ਵਾਲੀ। ਇੰਨੀ ਪੁਰਾਣੀ ਗੱਠਾਂ ਵੀ। Washing machine.
That old washing machine. ਆਹ ਹੱਥਾਂ ਵਾਲੀ। ਆਲੂ ਬੀਜਣ ਵਾਲੀ ਗੱਡੀ। The last milk delivery wagon used in Vancouver Street. ਦੁੱਧ ਵੇਚਦੇ ਸੀ ਇਹ। ਢੋਲੀਆਂ ਹੋ ਜਾਂਦੀਆਂ।
Look at the big airplane.
Oh, I didn't even see the airplane. ਲੱਕੜੀ ਦਾ ਬਣਾਇਆ।
USA ਦਾ ਥ੍ਰੈਸ਼ਰ ਆ ਨਾ ਇਹ।
That separates the wheat from the
ਲੱਕੜੀ ਦਾ ਥ੍ਰੈਸ਼ਰ ਆ। ਹੜੰਬਾ।
So we have to go this way.
ਮਸ਼ੀਨਾਂ।
ਚਮੜੇ ਦੀ ਸਿੰਗਰ ਮਸ਼ੀਨ।
ਹਜੇ ਗਡਾਈ ਕਰਦੇ।
ਹਰੇਕ ਚੀਜ਼ ਦੀ ਮਸ਼ੀਨ ਬਣਾਤੀ ਸੀ ਨਾ ਇਹਨਾਂ ਕੋਲ, ਆਪਣੇ ਹੱਥਾਂ ਨਾਲ ਕੰਮ ਕਰਦੇ। ਆ ਪੁਰਾਣਾ ਪੋਟੇਟੋ ਡਿੱਗਰ ਦੇਖ ਲੈ।
ਆਹ ਸੀਡ ਕੱਟਦੇ ਸੀਗੇ। John Deere seed potato cutter. ਡਰਨਾ।
ਆ potato planter. Model T tractor kit. Tractor ਬਣਾਤਾ ਗੱਡੀ ਦਾ। ਟਾਇਰ ਤਾਂ ਦੇਖ ਲੋਹੇ ਦੇ, ਕਦੇ ਪੈਂਚਰ ਲਾਉਣ ਦੀ ਲੋੜ ਹੀ ਨਹੀਂ।
ਆਹ ਇਹਨਾਂ ਦੀਆਂ ਅੰਗੀਠੀਆਂ, ਡੋਲੀਆਂ। ਇਹਨਾਂ ਦੀ ਸਿੰਕ ਪੁਰਾਣੀ, ਉਹ 'ਤੇ ਨਲਕਾ ਲਾਇਆ ਹੁੰਦਾ ਸੀ। ਵੇਲਣੇ, ਛਾਲਣੀਆਂ, ਕੱਦੂਕਸ, ਅੰਗੀਠੀ।
ਵੈਕਿਊਮ ਕਲੀਨਰ ਦੇ ਕਿੰਨੇ ਪੁਰਾਣੇ ਚਾਲੂ ਹੋ ਗਏ ਸੀ, ਆਪਣੇ ਹਜੇ ਵੀ ਨਹੀਂ ਆਇਆ ਹੈਗਾ।
ਆਪਣੇ ਕੋਲ ਲੋੜ ਹੀ ਨਹੀਂ ਪੈਂਦੀ। ਪ੍ਰੈਸ ਪੁਰਾਣੀ।
Because it looks nicer if I just take a picture of them.
ਪੁਰਾਣੇ bag, doctor bag.
Doctor bag.
TV, old TV.
ਓਏ, ਰਿਕਾਰਡ ਪਲੇਅਰ ਦੇ ਕਿੰਨੇ ਸ਼ੌਕੀਨ ਸੀ ਉਹ। ਬੰਦੂਕ ਦਾ ਲੈਂਪ ਬਣਾਇਆ ਵੇ।
ਹੁੱਕੀਆਂ ਸਿਗਰਟਾਂ ਪੀਣ ਵਾਲੀਆਂ।
ਐਡੀਸਨ ਦਾ ਬਣਾਇਆ ਦੇਖੋ, ਕੰਪਨੀ ਦਾ।
Did you see that? All the pipes?
ਐਡਾ ਵੱਡਾ ਟਰੈਕਟਰ, ਇਹ 1902 ਦਾ। 15 HP ਦਾ ਟਰੈਕਟਰ ਐਡਾ। ਲੀਵਰੇ ਬਹੁਤ ਨੇ। ਆਹ ਮਸ਼ੀਨ ਪਤਾ ਨਹੀਂ ਕਿੱਡੀ ਕੁ ਆ। 1910 ਦਾ, ਮੈਸੀ ਦਾ।
ਇਹ ਜੀ ਮੰਮੀ ਦੇ ਵਿਆਹ ਵੀ ਚ ਆਈ ਹੋਈਆਂ ਨੇ। ਖੱਡੀ। ਆਹ 1927 ਦਾ ਟਰੈਕਟਰ ਆ, 1920 ਦਾ ਆ, 1920 ਦਾ ਆ ਗਿਆ, 1947 ਦਾ। ਆ 1933 ਵਾਲਾ ਆ, ਲੱਕੜ ਦਾ ਥ੍ਰੈਸ਼ਰ 18 ਦਾ ਆ ਵੀ 18 ਦਾ ਆ, 1927 ਦਾ ਆ, 1946 ਆ ਵੀ ਟਰੈਕਟਰ ਆ, 1940 ਆ, 1950, 1953, 1953 ਆ ਵੀ 1953 ਆ, 1938 ਦਾ, 1950 ਦਾ ਆ, 1952 ਦਾ ਆ, 1944 ਦਾ ਆ, 1933 ਦਾ, 47 ਆ ਵੀ ਬਹੁਤ ਪੁਰਾਣਾ, 1957 ਦਾ ਆ, 1926 ਦਾ ਬਿਨਾਂ ਟਾਇਰਾਂ ਵਾਲਾ, 1946, 1949, 1949।
ਆ ਥੋੜਾ ਜਿਹਾ ਟਰੈਕਟਰ ਦੇਖ।
1944 ਫੋਰਡ, ਫੋਰਡ 1957 ਮਾਡਲ ਆ ਵੀ ਫੋਰਡ ਹੀ ਲੱਗਦਾ, ਨਹੀਂ ਪਤਾ ਨਹੀਂ ਕਿਹੜਾ, ਮੈਸੀ ਵਾਲਿਆਂ ਦਾ। ਬਾਹਲੀ ਮਸ਼ੀਨਰੀ ਖੜੀ ਆ। ਟਾਈਮ ਹੋ ਗਿਆ, ਬੰਦ ਕਰਨਾ ਕਹਿੰਦੇ। ਪੁਰਾਣੇ ਇੰਜਣ ਆ, 1947 ਦਾ 110 ਆ, ਫੋਰਡ ਦਾ 1 ਟਨ ਆ। ਇੰਜਣ ਨੇ, ਟੋਕੇ ਵਾਲੀ ਮਸ਼ੀਨ ਆ, ਇੰਜਣ ਪੁਰਾਣੇ ਉਹ ਉੱਤੇ ਪਏ ਨੇ। ਉਹ ਵੱਡਾ ਦਰਖਤ ਕੱਟਣੇ ਵਾਲਾ, ਪਤਾ ਨਹੀਂ ਕੀ ਕੀ ਸਾਂਭੀ ਬੈਠੇ ਨੇ।